ਹਾਂਜੀ ਦੋਸਤੋ, ਉਮੀਦ ਹੈ ਕਿ ਤੁਸੀਂ ਸਾਰੇ ਜਣੇ ਠੀਕ ਹੋਵੋਗੇ। ਅੱਜ ਬਹੁਤ ਵਧੀਆ ਪੁਰਾਣਾ ਫਾਰਮੂਲਾ ਤੁਹਾਨੂੰ ਦੱਸਣ ਲੱਗਿਆ, ਜੜੀ ਬੂਟੀਆਂ ਦਾ ਖਜ਼ਾਨਾ, ਆਯੁਰਵੇਦ ਦੀ ਜਾਨ, ਔਸ਼ਧੀ ਵਿਗਿਆਨ। ਇਹਦੇ ਵਿੱਚ ਬਹੁਤ ਸਾਰੇ ਜੜੀ ਬੂਟੀਆਂ, ਔਸ਼ਧੀਆਂ ਦੱਸੀਆਂ ਹੋਈਆਂ ਨੇ, ਜਿਨ੍ਹਾਂ ਦੇ ਵੱਖ-ਵੱਖ ਪ੍ਰਕਾਰ ਦੇ ਗੁਣ ਨੇ ਤੇ ਵੱਖ-ਵੱਖ ਪ੍ਰਕਾਰ ਦੇ ਫਾਇਦੇ ਨੇ। ਜੜੀ ਬੂਟੀਆਂ ਦੇ ਬਾਰੇ ਬਹੁਤ ਵੱਡਾ ਮੋਟਾ ਗ੍ਰੰਥ ਹੈ। ਇਹਦੇ ਵਿੱਚ ਕੱਲੀ ਕੱਲੀ ਜੜੀ ਬੂਟੀ ਚਿੱਤਰ ਦੇ ਅਨੁਸਾਰ ਦੱਸਿਆ ਗਿਆ, ਗੁਣ ਦੱਸੇ ਗਏ ਨੇ, ਧਰਮ ਦੱਸੇ ਗਏ ਨੇ। ਅੱਜ ਤੁਹਾਨੂੰ ਬਹੁਤ ਵਧੀਆ ਫਾਰਮੂਲਾ ਦੱਸਣ ਲੱਗਿਆ ਦੋਸਤੋ। ਸਰੀਰਕ ਜਿਨ੍ਹਾਂ ਨੂੰ ਕਮਜ਼ੋਰੀ ਹੈ, ਸਰੀਰ ਦੇ ਵਿੱਚ ਜਾਨ ਹੈ ਨਹੀਂ, ਸਰੀਰ ਦੇ ਵਿੱਚ ਤਾਕਤ ਹੈ ਨਹੀਂ, ਕੰਮ ਕਰਨ ਦੀ ਇੱਛਾ ਸ਼ਕਤੀ ਹੈ ਘੱਟ ਹੁੰਦੀ ਹੈ, ਚਾਹੇ ਦੀ ਮਰਦਾਨਾ ਸ਼ਕਤੀ ਹੈ ਉਹ ਘੱਟ ਹੋਵੇ, ਤੇ ਉਹਦੇ ਲਈ ਤੁਹਾਨੂੰ ਨੁਸਖਾ ਲਿਖਾਉਣ ਲੱਗਿਆ, ਬਹੁਤ ਵਧੀਆ ਨੁਸਖਾ। ਜੇ ਤੁਹਾਨੂੰ ਇਹ ਚੀਜ਼ਾਂ ਪਿਓਰ ਮਾਰਕੀਟ ਦੇ ਮਿਲ ਜਾਣ ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੈ। ਤੇ ਗਰਮੀਆਂ ਦੇ ਵਿੱਚ ਵੀ ਇਹਨੂੰ ਦੋਸਤੋ ਵਰਤ ਸਕਦੇ ਹੋ। ਜਿਨ੍ਹਾਂ ਦੀ ਤਸੀਰ ਗਰਮ ਆ ਉਹਨਾਂ ਨੇ ਘੱਟ ਵਰਤਣਾ, ਜਿਨ੍ਹਾਂ ਦੀ ਠੀਕ ਹੈ ਤਸੀਰ ਤਾਂ ਉਹ ਬਿਲਕੁਲ ਇਹਨੂੰ ਲੈ ਸਕਦੇ ਨੇ। ਸਰਦੀਆਂ ਦੇ ਵਿੱਚ ਵੀ ਇਸ ਨੁਸਖੇ ਨੂੰ ਖਾ ਸਕਦੇ ਹੋ ਦੋਸਤੋ। ਤੇ ਦੋਸਤੋ ਆਪਾਂ ਲਿਖਾਈਏ ਪਹਿਲਾਂ ਤੁਹਾਨੂੰ ਸਾਲਮ ਮਿਸ਼ਰੀ 25 ਗ੍ਰਾਮ ਤੁਸੀਂ ਸ਼ਾਲਵ ਜਿਹੜੀ ਮਿਸ਼ਰੀ ਆ ਉਹ ਲੈਣੀ ਹੈ, ਤੇ ਫਿਰ ਸਤਾਵਰ ਲੈਣੀ ਆ 50 ਗ੍ਰਾਮ, ਤੇ ਅਸ਼ਵਗੰਧਾ ਲੈਣੀ ਆ ਵਧੀਆ ਕੁਆਲਿਟੀ ਦੀ ਲੈਣੀ ਆ 25 ਗ੍ਰਾਮ। ਪਖੜਾ, ਇਹਨੂੰ ਪਖੜੇ ਨੂੰ ਹਿੰਦੀ ਦੇ ਵਿੱਚ ਜਿਹੜਾ ਅੱਡ ਅੱਡ ਭਾਸ਼ਾ ਦੇ ਵਿੱਚ ਅੱਡ ਅੱਡ ਇਹਨੂੰ ਕਿਹਾ ਜਾਂਦਾ, ਕੋਈ ਕਹਿੰਦਾ ਇਹਨੂੰ ਪੈਰ 'ਚ ਲੱਗਣ ਵਾਲਾ ਕੰਡਾ, ਹੋਰ ਬਹੁਤ ਕੁਛ ਇਹਨੂੰ ਕਿਹਾ ਜਾਂਦਾ। ਤੇ ਇਹਨੂੰ ਪਖੜਾ ਲੈਣਾ ਜਿਹੜਾ 25 ਗ੍ਰਾਮ। ਮੋਤੀ ਪਿਸਤੀ ਲੈਣੀ ਆ 5 ਗ੍ਰਾਮ, ਮੋਤੀ ਪਿਸਤੀ 5 ਗ੍ਰਾਮ। ਸਫੈਦ ਮੁਸਲੀ ਹੈ ਜਿਹੜੀ ਉਹ 50 ਗ੍ਰਾਮ ਲੈਣੀ ਹੈ। ਕਤੀਰਾ ਗੂੰਦ ਜਿਹੜੀ ਆਪਾਂ ਗਰਮੀਆਂ ਦੇ ਵਿੱਚ ਖਾਂਦੇ ਹਾਂ, ਕਤੀਰਾ ਗੂੰਦ ਉਹ ਲੈਣੀ ਹੈ 50 ਗ੍ਰਾਮ। ਇਹ ਬੰਗ ਭਸਮ ਹੈ ਦੋਸਤੋ, ਇਹ ਲੈਣੀ ਹੈ 10 ਗ੍ਰਾਮ। ਕਿਉਂਕਿ ਸਾਡੇ ਕੋਲ ਜਿਹੜੀਆਂ ਭਸਮਾਂ ਆਉਂਦੀਆਂ ਨੇ ਜਾਂ ਅਸੀਂ ਆਪ ਖੁਦ ਤਿਆਰ ਹੈ ਜਿਹੜੀਆਂ ਉਹ ਭਸਮਾਂ ਕਰਦੇ ਹਾਂ, ਆਪ ਖੁਦ ਤਿਆਰ ਕਰਦੇ ਹਾਂ, ਤੇ ਇਹ ਤੁਸੀਂ ਮਾਰਕੀਟ ਦੇ ਵਿੱਚੋਂ ਵੀ ਲੈ ਸਕਦੇ ਹੋ ਜਾਂ ਕੰਪਨੀ ਦੀ ਵੀ ਲੈ ਸਕਦੇ ਹੋ, ਪਰ ਇਹਦਾ ਰਿਜ਼ਲਟ ਹੈ ਜਿਹੜਾ 30% ਹੀ ਆਉਂਦਾ। ਠੀਕ ਆ, ਤੁਸੀਂ ਆਪਦੇ ਹਿਸਾਬ ਦੇ ਨਾਲ ਲੈ ਸਕਦੇ ਹੋ। ਤੇ ਫਾਰਮੂਲਾ ਬਹੁਤ ਜ਼ਿਆਦਾ ਵਧੀਆ ਇਹ ਖਾ ਸਕਦੇ ਹੋ ਤੁਸੀਂ। ਤੇ ਬਾਕੀ ਮੈਂ ਆਪਣੇ ਕਿਸੇ ਖਾਸ ਦੋਸਤ ਦੇ ਲਈ ਇਹ ਤਿਆਰ ਕੀਤਾ ਸੀ, ਬਹੁਤ ਘੈਂਟ ਜ਼ਬਰਦਸਤ ਤਿਆਰ ਹੋਇਆ। ਇਹਦੇ ਵਿੱਚ ਵੈਸੇ ਆਹ ਜਿਹੜਾ ਫਾਰਮੂਲਾ ਇਹਦੇ ਵਿੱਚ ਘੱਟ ਚੀਜ਼ਾਂ ਨੇ, ਇਹਦੇ ਵਿੱਚ ਜ਼ਿਆਦਾ ਚੀਜ਼ਾਂ ਨੇ, ਕਿਉਂਕਿ ਕੋਈ ਵੀ ਜਿਹੜੀ ਕੋਈ ਆਯੁਰਵੇਦ ਦੀ ਮੈਡੀਸਨ ਹੁੰਦੀ ਹੈ ਜਾਂ ਕੋਈ ਹੋਰ ਆ, ਉਹ ਹਰ ਇੱਕ ਬੰਦੇ ਦੀ ਤਸੀਰ ਦੇ ਹਿਸਾਬ ਦੇ ਨਾਲ ਜਿਹੜੀ ਤਿਆਰ ਆ ਹੁੰਦੀ ਹੈ। ਗ੍ਰੰਥਾਂ ਦੇ ਵਿੱਚ ਇਹ ਚੀਜ਼ਾਂ ਦਾ ਜ਼ਿਕਰ ਹੈ ਜਿਹੜਾ ਉਹ ਕੀਤਾ ਗਿਆ ਗਾ। ਠੀਕ ਹੈ ਦੋਸਤੋ, ਇਹ ਤੁਸੀਂ ਵਰਤੋ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ। ਕੋਈ ਵੀ ਤੁਹਾਨੂੰ ਮਰਦਾਨਾ ਸ਼ਕਤੀ ਜਾਂ ਸੰਬੰਧੀ ਕੋਈ ਪ੍ਰੋਬਲਮ ਹੈਗੀ ਆ ਤਾਂ ਤੁਸੀਂ ਸਾਡੇ ਨਾਲ ਜਿਹੜਾ ਸੰਪਰਕ ਕਰ ਸਕਦੇ ਹੋ, ਕੋਈ ਜਾਣਕਾਰੀ ਲੈਣੀ ਹੈ ਜਾਣਕਾਰੀ ਲੈ ਸਕਦੇ ਹੋ, ਸੁਝਾਅ ਲੈਣਾ ਸੁਝਾਅ ਲੈ ਸਕਦੇ ਹੋ। ਤੇ ਇਸ ਵੀਡੀਓ ਨੂੰ ਸ਼ੇਅਰ ਕਰੋ। Thank you, ਧੰਨਵਾਦ।